ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਸਿਵਲ ਪ੍ਰਸ਼ਾਸਨ ਦਾ ਤੁਸੀਂ ਹਾਲ ਦੇਖ ਲਓ, ਖਾਸ ਤੌਰ ਤੇ ਸਿਵਲ ਹਸਪੀਟਲ ਲੁਧਿਆਣਾ ਦੀ ਜੇ ਆਪਾਂ ਗੱਲ ਕਰੀਏ, ਇੰਨੀ ਵੱਡੀ ਲਾਪਰਵਾਹੀ ਲੁਧਿਆਣਾ ਤੋਂ ਸਾਹਮਣੇ ਆਈ ਹੈ। ਖਬਰ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਇੱਕ ਮਰੀਜ਼ ਜਿਹਨੂੰ ਐਮਰਜੈਂਸੀ ਦੇ ਵਿੱਚ ਦਾਖਲ ਕਰਾਇਆ ਗਿਆ, ਉਹਨੂੰ ਕੋਈ ਐਮਰਜੈਂਸੀ ਹੋਏਗੀ, ਹੋ ਸਕਦਾ ਉਹਦਾ ਕੋਈ ਜਿਹੜਾ ਵਾ ਐਕਸੀਡੈਂਟ ਹੋਇਆ ਹੋਵੇ, ਉਹਨੂੰ ਜਲਦਬਾਜ਼ੀ ਦੇ ਵਿੱਚ ਜਿਸ ਮਰੀਜ਼ ਦੇ ਨਾਲ ਜਿਹੜਾ ਸਿਵਲ ਹਸਪੀਟਲ ਦਾ ਸਟਾਫ ਹੈ ਉਹਨੂੰ ਜਿਹੜੇ ਬੈੱਡ ਦੇ ਉੱਤੇ ਪਾਉਂਦੇ ਨੇ ਇਲਾਜ ਵਾਸਤੇ, ਤੇ ਉਸ ਬੈੱਡ ਦੇ ਉੱਤੇ ਇੱਕ ਮਰੀਜ਼ ਪਹਿਲਾਂ ਤੋਂ ਹੀ ਜਿਹੜਾ ਵਾ ਉਹ ਇਲਾਜ ਅਧੀਨ ਹੁੰਦਾ। ਦੱਸਿਆ ਜਾ ਰਿਹਾ ਕਿ ਉਸ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਉਹਦੇ ਨਾਲ ਹੀ ਜਿਹੜਾ ਇੱਕ ਮਰੀਜ਼ ਹੋਰ ਇਲਾਜ ਵਾਸਤੇ ਆਇਆ, ਉਸ ਨੂੰ ਉਹਦੇ ਨਾਲ ਹੀ ਬੈੱਡ ਦੇ ਉੱਤੇ ਲੰਮਾ ਪਾ ਕੇ ਤੇ ਉਹਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ। ਨੌ ਅਪ੍ਰੈਲ ਨੂੰ ਰਾਤ ਨੂੰ ਇੱਕ ਅਣਪਛਾਤਾ ਵਿਅਕਤੀ ਜਿਹੜਾ ਉਹਨੂੰ ਐਂਬੂਲੈਂਸ ਸਿਵਲ ਹਸਪੀਟਲ ਲੁਧਿਆਣਾ ਛੱਡ ਕੇ ਜਾਂਦੀ ਹੈ ਇਲਾਜ ਵਾਸਤੇ, ਬਜ਼ੁਰਗ ਬੰਦਾ ਹੁੰਦਾ। ਨੌ ਅਪ੍ਰੈਲ ਨੂੰ ਉਹਦਾ ਇਲਾਜ ਜਿਹੜਾ ਸ਼ੁਰੂ ਹੋ ਜਾਂਦਾ। ਇਸੇ ਤਰੀਕੇ ਸ਼ਨੀਵਾਰ ਰਾਤ ਨੂੰ ਸੁਨੀਲ ਨਾਂ ਦਾ ਇੱਕ ਵਿਅਕਤੀ ਜਿਹੜਾ ਉਹ ਵੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਵਾਸਤੇ ਪਹੁੰਚਦਾ। ਬੈੱਡ ਦੀ ਘਾਟ ਕਹਿ ਲਈਏ ਜਾਂ ਇਨਫਰਾਸਟ੍ਰਕਚਰ ਦੀ ਕਮੀ ਕਹਿ ਲਈਏ, ਇਹ ਕੀ ਕਰਦੇ ਜਿਹੜੇ ਸਿਵਲ ਹਸਪੀਟਲ ਦਾ ਜਿਹੜਾ ਸਟਾਫ ਹੁੰਦਾ, ਇਹ ਜਿਹੜਾ ਸੁਨੀਲ ਨਾਂ ਦਾ ਵਿਅਕਤੀ ਸ਼ਨੀਵਾਰ ਰਾਤ ਆਉਂਦਾ ਵਾ, ਇਹਨੂੰ ਉਸੇ ਬਜ਼ੁਰਗ ਦੇ ਨਾਲ ਲੰਮਾ ਪਾ ਦਿੰਦੇ ਆ ਜਿਹੜਾ ਉੱਥੇ ਆਲਰੇਡੀ ਇਲਾਜ ਕਰਵਾ ਰਿਹਾ ਹੁੰਦਾ ਉਸ ਬੈੱਡ ਦੇ ਉੱਤੇ। ਦੱਸਿਆ ਇਹ ਜਾ ਰਿਹਾ ਕਿ ਉਸ ਬਜ਼ੁਰਗ ਦੀ ਕੁਝ ਚਿਰ ਮਗਰੋਂ ਮੌਤ ਹੋ ਜਾਂਦੀ ਹੈ ਤੇ ਸਾਰੀ ਰਾਤ ਜਿਹੜਾ ਸੁਨੀਲ ਨਾਂ ਦਾ ਸ਼ਖਸ ਜਿਹੜਾ ਸ਼ਨੀਵਾਰ ਰਾਤ ਉੱਥੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੁੰਦਾ ਇਲਾਜ ਵਾਸਤੇ, ਉਹ ਸਾਰੀ ਰਾਤ ਉਹਦੇ ਨਾਲ ਪਿਆ ਰਹਿੰਦਾ। ਔਰ ਹੈਰਾਨੀ ਦੀ ਗੱਲ ਇਹ ਆ ਕਿ ਸਾਰੇ ਜਿਹੜੇ ਇੰਸਟਰੂਮੈਂਟਸ ਲਗਾਏ ਜਾਂਦੇ ਆ ਇੱਕ ਮਰੀਜ਼ ਨੂੰ ਉਹਦਾ ਬੀਪੀ ਚੈੱਕ ਕਰਨ ਵਾਸਤੇ, ਉਹਦੀ ਹਾਰਟ ਬੀਟ, ਉਹਦੀ ਨਬਜ਼ ਚੈੱਕ ਕਰਨ ਵਾਸਤੇ, ਉਹ ਸਾਰੀ ਰਾਤ ਜਿਹੜਾ ਬੰਦਾ ਹੁਣ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ ਉਹ ਉਹਦੇ ਨਾਲ ਹੀ ਲੱਗੇ ਰਹਿੰਦੇ ਆ। ਸਵੇਰੇ ਜਦੋਂ ਲੋਕ ਦੇਖਦੇ ਆ ਤਾਂ ਉਹ ਜਦੋਂ ਰੌਲਾ ਪਾਉਂਦੇ ਆ, ਮੀਡੀਆ ਨੂੰ ਬੁਲਾ ਲੈਂਦੇ ਆ, ਤਾਂ ਉਸ ਵਕਤ ਸਟਾਫ ਕੀ ਕਰਦਾ, ਆਨਨ ਫਾਨਨ ਦੇ ਵਿੱਚ ਕਾਹਲੀ ਕਾਹਲੀ ਦੇ ਵਿੱਚ ਉਸ ਡੈੱਡ ਬੋਡੀ ਨੂੰ ਚੁੱਕ ਕੇ ਜਿਹੜਾ ਵਾ ਮੋਰਚਰੀ 'ਚ ਰੱਖ ਦਿੰਦੇ, ਮੁਰਦਾ ਘਰ ਦੇ ਵਿੱਚ ਰੱਖ ਦਿੰਦੇ ਆ ਤੇ ਰਿਪੋਰਟ ਇਹ ਬਣਾ ਕੇ ਪੇਸ਼ ਕਰਦੇ ਆ ਵੀ ਜਿੱਦਾਂ ਹੀ ਇਹਦੀ ਜਿਹੜੀ ਡੈਥ ਹੋਈ, ਯਾਨੀ ਕਿ ਉਹ ਕਹਿੰਦੇ ਵੀ ਇਹਦੀ ਮੌਤ ਸਵੇਰੇ ਹੋਈ ਆ ਤੇ ਜਿੱਦਾਂ ਹੀ ਕਹਿੰਦੇ ਇਹਦੀ ਮੌਤ ਹੋਈ ਆ, ਅਸੀਂ ਉਸੇ ਵੇਲੇ ਜਿਹੜੀ ਡੈੱਡ ਬੋਡੀ ਆ ਉਹ ਚੁੱਕ ਕੇ ਮੋਰਚਰੀ ਦੇ ਵਿੱਚ ਰੱਖਤੀ। ਵੀਡੀਓ ਜਿਹੜਾ ਵਾ ਸਾਡੇ ਕੋਲ ਮੌਜੂਦ ਆ, ਪਰ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ YouTube ਦੀਆਂ ਗਾਈਡਲਾਈਨਸ ਕਰਕੇ, ਪਰ ਅਜਿਹਾ ਹੋਇਆ ਕੁਝ ਨਹੀਂ। ਹਾਲਾਂਕਿ ਸਿਵਲ ਹਸਪੀਟਲ ਦਾ ਸਟਾਫ ਇਹੀ ਕਹਿ ਰਿਹਾ ਕਿ ਇਸ ਬਜ਼ੁਰਗ ਦੀ ਜਿਹਨੂੰ ਨੌ ਅਪ੍ਰੈਲ ਨੂੰ ਦਾਖਲ ਕੀਤਾ ਗਿਆ ਸੀ, ਇਹਦੀ ਜਿਹੜੀ ਮੌਤ ਆ ਇਹ ਸਵੇਰੇ ਹੋਈ ਔਰ ਜਿੱਦਾਂ ਹੀ ਇਹਨਾਂ ਦੀ ਮੌਤ ਹੁੰਦੀ ਆ ਅਸੀਂ ਇਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹਨੂੰ ਮੋਰਚਰੀ 'ਚ ਮੁਰਦਾ ਘਰ ਦੇ ਵਿੱਚ ਰੱਖ ਦਿੱਤਾ। ਪਰ ਲੋਕ ਜਿਹੜੇ ਉਸ ਵਾਰਡ ਦੇ ਵਿੱਚ ਹੋਰ ਵੀ ਸੀਗੇ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ, ਉਹ ਕਹਿੰਦੇ ਬਜ਼ੁਰਗ ਜਿਹੜਾ ਸੀਗਾ ਇਹ ਤਾਂ ਰਾਤ ਹੀ ਮਰ ਗਿਆ ਸੀਗਾ, ਜਿਹੜਾ ਸੁਨੀਲ ਆ ਉਹਦਾ ਇਲਾਜ ਜ਼ਰੂਰ ਚੱਲ ਰਿਹਾ ਸੀਗਾ ਜਿਹੜਾ ਸ਼ਨੀਵਾਰ ਰਾਤ ਆਇਆ, ਪਰ ਬਜ਼ੁਰਗ ਜਿਹੜਾ ਉਹ ਦਮ ਤੋੜ ਗਿਆ ਸੀਗਾ ਸ਼ਨੀਵਾਰ ਰਾਤ ਨੂੰ ਹੀ। ਪਰ ਸਾਰੀ ਰਾਤ ਕਿਸੇ ਨੇ ਜਿਹੜਾ ਵਾ ਉਹ ਚੈਕਿੰਗ ਨਹੀਂ ਕੀਤੀ, ਕੋਈ ਸਟਾਫ ਜਿਹੜਾ ਉਹ ਮਰੀਜ਼ਾਂ ਦੇ ਲਾਗੇ ਨਹੀਂ ਆਇਆ, ਹੁਣ ਇਹ ਤੋਂ ਇਹ ਵੀ ਅੰਦਾਜ਼ਾ ਲਾਓ ਵੀ ਸਾਰੀ ਰਾਤ ਜੇ ਕੋਈ ਮਰੀਜ਼ ਤੜਫਦਾ ਰਵੇ, ਜੇ ਵਾਕਿਆ ਹੀ ਕਿਸੇ ਨੂੰ ਕੋਈ ਐਮਰਜੈਂਸੀ ਹੋਵੇ, ਵਾਕਿਆ ਹੀ ਕਿਸੇ ਦੇ ਕੋਈ ਅਜਿਹੇ ਜ਼ਖਮ ਹੋਣ, ਅਜਿਹੀ ਸੱਟ ਹੋਵੇ ਜਾਂ ਉਹਨੂੰ ਕੋਈ ਅਜਿਹਾ ਰੋਗ ਲੱਗਾ ਹੋਵੇ ਵੀ ਉਹਨੂੰ ਘੜੀ ਮੁੜੀ ਜਿਹੜਾ ਵਾ ਘੜੀ ਘੜੀ ਡਾਕਟਰ ਦੀ ਲੋੜ ਆ, ਬਾਰ-ਬਾਰ ਉਹਨੂੰ ਜਿਹੜਾ ਵਾ ਕੋਈ ਡਾਕਟਰ, ਕੋਈ ਨਰਸਿੰਗ ਸਟਾਫ ਆ ਕੇ ਬਾਰ-ਬਾਰ ਦੇਖੇ, ਤਾਂ ਉਹਦਾ ਇਲਾਜ ਕਿੰਨਾ ਕੁ ਵਧੀਆ ਹੋ ਸਕਦਾ, ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਵੀ ਸਾਰੀ ਰਾਤ ਇੱਕ ਸ਼ਖਸ ਜਿਹੜਾ ਲੋਕ ਦੱਸ ਰਿਹਾ, ਜਿਨ੍ਹਾਂ ਨੇ ਵੀਡੀਓ ਵੀ ਬਣਾਇਆ, ਵੀ ਉਹਦੀ ਮੌਤ ਹੋ ਚੁੱਕੀ ਰਾਤ ਹੀ, ਕੋਈ ਬੰਦਾ ਉੱਥੇ ਨਹੀਂ ਆਇਆ, ਕੋਈ ਸਟਾਫ ਉੱਥੇ ਨਹੀਂ ਆਇਆ ਜਿਨ੍ਹਾਂ ਨੇ ਦੇਖਿਆ ਹੋਵੇ ਵੀ ਯਾਰ ਇਹ ਤੇ ਬੰਦਾ ਹੁਣ ਜਹਾਨੋਂ ਤੁਰ ਗਿਆ, ਘੱਟੋ ਘੱਟ ਇਹਨੂੰ ਜਿਹੜੇ ਇੰਸਟਰੂਮੈਂਟਸ ਲਾਏ ਗਏ ਆ, ਜਿਹੜੇ ਇਹਦੇ ਨਾਲ ਬੀਪੀ ਚੈੱਕ ਕਰਨ ਵਾਲੀਆਂ ਜਿਹੜੇ ਮਸ਼ੀਨਾਂ ਲਾਈਆਂ ਗਈਆਂ, ਹਾਰਟ ਬੀਟ ਚੈੱਕ ਕਰਨ ਨੂੰ ਜਿਹੜੀ ਮਸ਼ੀਨ ਲਾਈ ਗਈ ਆ, ਪਲਸ ਵਾਲੀ ਜਿਹੜੀ ਮਸ਼ੀਨ ਲਾਈ ਗਈ ਆ, ਘੱਟੋ ਘੱਟ ਉਹੀ ਲਾ ਲਈਏ। ਪਰ ਇਹ ਆਪ ਸੁੱਤੇ ਰਹੇ। ਸਵੇਰੇ ਜਦੋਂ ਰੌਲਾ ਪੈਂਦਾ, ਵੀਡੀਓ ਵਾਇਰਲ ਹੋਣੀ ਸ਼ੁਰੂ ਹੁੰਦੀ ਆ, ਲੋਕ ਰੌਲਾ ਪਾਉਂਦੇ ਆ, ਹੋ ਸਕਦਾ ਸੁਨੀਲ ਦੇ ਘਰ ਦੇ ਆ ਗਏ ਹੁਣ ਜਿਹਨੂੰ ਸ਼ਨੀਵਾਰ ਰਾਤ ਦਾਖਲ ਕਰਾਇਆ, ਜਾਂ ਆਸ-ਪਾਸ ਦੇ ਲੋਕਾਂ ਨੇ ਕਿਹਾ ਹੋਵੇ ਵੀ ਭਾਈ ਆਹ ਹਾਲ ਦੇਖ ਲਓ ਸਿਵਲ ਹਸਪੀਟਲ ਦਾ, ਜਾਂ ਕਹਿ ਲਈਏ PUNJAB ਸਰਕਾਰ ਦਾ, ਵੀ ਇਹਨਾਂ ਦਾ ਹਾਲ ਦੇਖੋ ਤੁਸੀਂ ਕੀ ਆ, ਵੀ ਇੱਕ ਮਰੀਜ਼ ਜਿਹੜਾ ਵਾ ਉਹਦੇ ਨਾਲ ਇੱਕ ਚੰਗੇ ਭਲੇ ਮਰੀਜ਼ ਨੂੰ ਪਾ ਦਿੱਤਾ। ਹੁਣ ਇੱਧਰ ਜਿਹੜੇ ਡਿਪਟੀ ਕਮਿਸ਼ਨਰ ਲੁਧਿਆਣਾ ਨੇ, ਸਾਕਸ਼ੀ ਮਲਿਕ ਜਿਹੜੇ ਨੇ, ਉਹਨਾਂ ਨੇ ਇਹਦਾ ਨੋਟਿਸ ਲਿਆ। ਉਹਨਾਂ ਨੇ ਕਿਹਾ ਵੀ ਮੈਂ ਰਿਪੋਰਟ ਤਲਬ ਕਰ ਲਈ ਹੈ ਕਿ ਇਹ ਸਾਰਾ ਮਾਜਰਾ ਕੀ ਆ, ਕਿਉਂਕਿ ਇਸ ਵੇਲੇ ਇਹ ਜਿਹੜਾ ਮਾਮਲਾ ਵਾ ਇਹ ਤੂਲ ਫੜ ਰਿਹਾ, ਕਿਉਂਕਿ ਉਹਦਾ ਕਾਰਨ ਆ ਕਿ ਹੁਣ ਇਹਦੇ ਵਿੱਚ ਸਿਆਸੀ ਵੀ ਰੰਗ ਜਿਹੜਾ ਵਾ, ਸਿਆਸੀ ਤੜਕਾ ਲੱਗਣਾ ਸ਼ੁਰੂ ਹੋ ਗਿਆ। ਸਾਬਕਾ ਡਿਪਟੀ ਮੁੱਖ ਮੰਤਰੀ PUNJAB ਸੁਖਬੀਰ ਬਾਦਲ ਹੋਣਾ ਨੇ ਟਵੀਟ ਕਰਕੇ ਕਿਹਾ ਵੀ ਤੁਸੀਂ ਹਾਲ ਦੇਖੋ ਸਿਵਲ ਹਸਪੀਟਲ ਦਾ, ਇਲੈਕਸ਼ਨਾਂ ਜਿਹੜੀਆਂ ਨੇ ਉਹ ਸਿਰ ਦੇ ਉੱਤੇ ਆ, ਵਾਅਦੇ ਵੱਡੇ ਵੱਡੇ ਕੀਤੇ ਜਾ ਰਹੇ ਆ, ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਆ, ਗੱਲਾਂ ਆਮ ਆਦਮੀ ਪਾਰਟੀ ਕਲੀਨਿਕ ਦੀਆਂ ਹੁੰਦੀਆਂ ਨੇ ਬਈ ਇੰਨੀਆਂ ਕਲੀਨਿਕ ਖੋਲ੍ਹ ਦਿੱਤੀਆਂ, ਇੱਕ ਮਹੱਲੇ ਦੇ ਵਿੱਚ ਦੋ ਦੋ ਕਲੀਨਿਕ ਖੋਲ੍ਹ ਦਿੱਤੀਆਂ, ਇੰਨੇ ਸੈਂਕੜੇ ਲੋਕ ਜਿਹੜੇ ਆ ਉਹ ਇਲਾਜ ਕਰਵਾ ਰਹੇ ਆ, ਪਰ ਹਕੀਕਤ ਜਿਹੜੀ ਆ ਉਹ ਕੁਝ ਹੋਰ ਹੀ ਆ ਕਿ ਇੱਕ ਮਰੀਜ਼ ਜਿਹੜਾ ਉਹ ਜਦੋਂ ਸਿਵਲ ਹਸਪੀਟਲ ਦੇ ਵਿੱਚ ਇਲਾਜ ਅਧੀਨ ਆ, ਉਹਨੂੰ ਦੇਖਿਆ ਹੀ ਨਹੀਂ ਜਾ ਰਿਹਾ ਵੀ ਠੀਕ ਆ ਇਹਦੇ ਮਗਰ ਕਿਹੜਾ ਕੋਈ ਆਇਆ, ਇਹ ਤੇ ਨੌ ਅਪ੍ਰੈਲ ਦਾ ਆਇਆ ਹੋਇਆ, ਇਹਨੂੰ ਅਸੀਂ ਉੱਥੇ ਜਿਹੜਾ ਵਾ ਡਰਿਪ ਲਾ ਦਿੱਤੀ ਆ, ਪਲਸ ਚੈੱਕ ਕਰਨ ਨੂੰ ਮਸ਼ੀਨ ਲਾ ਦਿੱਤੀ ਆ, ਜਦੋਂ ਜੋ ਹੋਊਗਾ ਫਿਰ ਉਦੋਂ ਦੀ ਉਦੋਂ ਦੇਖੀ ਜਾਊਗੀ। ਔਰ ਆਖਰਕਾਰ ਹੋ ਵੀ ਉਹੀ ਗਿਆ ਕਿ ਜਦੋਂ ਉਹ ਜਿਹੜਾ ਵਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਭਾਵੇਂ ਉਹ ਬਚ ਵੀ ਸਕਦਾ ਹੋਵੇ, ਪਰ ਕਿਉਂਕਿ ਉਹਦੇ ਕੋਲ ਕੋਈ ਆਇਆ ਹੀ ਨਹੀਂ ਨੌ ਅਪ੍ਰੈਲ ਤੋਂ, ਤੇ ਜਿਨ੍ਹਾਂ ਦੇ ਕੋਲ ਉਹ ਆਇਆ ਉਹਨਾਂ ਨੇ ਅੱਗੋਂ ਉਹਦਾ ਧਿਆਨ ਨਹੀਂ ਰੱਖਿਆ, ਤੇ ਜਿਹੜਾ ਬੰਦਾ ਇਲਾਜ ਕਰਾਉਣ ਵਾਸਤੇ ਆਇਆ ਜਿਹਦੇ ਮਗਰ ਵੀ ਚਾਰ ਬੰਦੇ ਆ ਗਏ, ਤੇ ਉਹਦਾ ਤੁਸੀਂ ਕੀ ਹਾਲ ਕਰ ਰਹੇ ਹੋ ਇਹ ਤੁਹਾਡੇ ਸਾਹਮਣੇ ਹੀ ਆ। ਸਿਆਸੀ ਰੰਗਤ ਜਿਹੜੀ ਆ ਉਹ ਇੱਕੋ ਦਮ ਚੜ੍ਹਦੀ ਆ, ਕਿਉਂਕਿ ਇਹ ਖਬਰ ਜਦੋਂ ਵਾਇਰਲ ਹੋਣੀ ਸ਼ੁਰੂ ਹੋਈ, ਜਦੋਂ ਇਹ ਖਬਰ ਜਿਹੜੀ ਆ ਪੋਰਟਲਸ ਦੇ ਉੱਤੇ ਵਾਇਰਲ ਹੋਈ, ਤਾਂ ਇਹਦੇ ਵਿੱਚ ਹੁਣ ਜਿੱਥੇ ਟਵੀਟੋ ਟਵੀਟੀ ਕੰਮ ਸ਼ੁਰੂ ਹੋ ਗਿਆ, ਉੱਥੇ ਸਰਕਾਰ ਤੇ ਵੀ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਸਰਕਾਰ ਜਿਹੜਿਆਂ ਨੂੰ ਇੰਨਾ ਕੁਝ ਦਾਅਵਾ ਕਰਦੀ ਆ ਵੀ ਅਸੀਂ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਗਈ ਆ, ਡਿਊਟੀਆਂ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਗਈ ਹੈ, ਡਿਊਟੀਆਂ ਬਾਰ-ਬਾਰ ਬਦਲੀਆਂ ਜਾ ਰਹੀਆਂ ਨੇ, ਸਟਾਫ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ, ਇਨਫਰਾਸਟ੍ਰਕਚਰ ਦੀ ਕੋਈ ਕਮੀ ਨਹੀਂ ਹੈ, ਉਹਦੇ ਬਾਵਜੂਦ ਇਹ ਹਾਲਾਤ ਨੇ ਕਿ ਆਪਾਂ ਜਿਹੜਾ ਵਾ ਇੱਕ ਮਰੀਜ਼ ਦੇ ਇੱਕ ਮੰਜੇ ਦੇ ਉੱਤੇ ਪਹਿਲਾਂ ਤਾਂ ਦੋ ਦੋ ਮਰੀਜ਼ ਜਿਹੜੇ ਆ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੰਦੇ ਆ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੇਖਣ ਵੀ ਨਹੀਂ ਆਉਂਦੇ ਵੀ ਉਹ ਬੰਦਾ ਹੈਗਾ ਕਿ ਜਹਾਨੋਂ ਤੁਰ ਗਿਆ।